ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Kheri news channel. ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਤਰਨਤਾਰਨ ਸਾਹਿਬ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ, ਉੱਥੇ ਝਾੜੂ ਵਾਲਿਆਂ ਦੀ। ਝਾੜੂ ਵਾਲਿਆਂ ਨੂੰ ਪ੍ਰਚਾਰ ਕਰਨ ਦੇ ਵਿੱਚ ਮੁਸ਼ਕਲ ਬਹੁਤ ਆ ਰਹੀ ਹੈ, ਕੰਮ ਪਿਆ ਪੂਰਾ ਫਸਿਆ। ਜਦੋਂ ਦਾ ਮਨਦੀਪ ਸਿੰਘ ਚੋਣ ਮੈਦਾਨ ਦੇ ਵਿੱਚ ਨਿੱਤਰਿਆ, ਮਾਂ ਦੇ ਪੁੱਤ ਨੇ ਐਨ ਬੀਂਡੇ ਡਾਏ ਪਏ ਨੇ, ਪੂਰਾ ਕੰਮ ਫਸਿਆ ਪਿਆ। ਨਿੱਤਰੂ ਵੜੇਵੇਂ ਖਾਣੀ ਕਹਿੰਦਾ ਹੈ ਨਾ, 2-4 ਹਜ਼ਾਰ 'ਤੇ ਫੈਸਲਾ ਹੋਣਾ, ਦੇਖਦੇ ਹਾਂ ਕੀ ਬਣਦਾ। ਝਾੜੂ ਵਾਲਿਆਂ ਦੀ ਤੁਹਾਨੂੰ ਸਮੱਸਿਆ ਦੱਸਦੇ ਹਾਂ। ਸਭ ਤੋਂ ਵੱਡੀ ਸਮੱਸਿਆ ਆ ਰਹੀ ਹੈ ਇਹਨਾਂ ਨੂੰ ਪ੍ਰਚਾਰ ਕਰਨ ਦੇ ਵਿੱਚ। ਇਹ ਸੁਣਾਉਣਾ ਚਾਹੁੰਦੇ ਨੇ ਜੋ ਲੋਕਾਂ ਨੂੰ ਆਪਣੀਆਂ ਗੱਲਾਂ, ਲੋਕ ਸੁਣਨ ਨੂੰ ਤਿਆਰ ਹੀ ਹੈ ਨਹੀਂ ਗੇ। ਕੱਲ੍ਹ ਦੀ ਗੱਲ ਆ, ਭਗਵੰਤ ਮਾਨ ਸਾਹਿਬ ਨੇ ਰੋਡ ਸ਼ੋਅ ਕੱਢਿਆ ਇੱਕ ਭਾਈ, ਰੋਡ ਸ਼ੋਅ ਕੱਢ ਲਿਆ ਭਗਵੰਤ ਮਾਨ ਸਾਹਿਬ ਨੇ। ਭਗਵੰਤ ਮਾਨ ਸਾਹਿਬ ਜਦੋਂ ਰੋਡ ਸ਼ੋਅ ਕੱਢ ਰਿਹਾ ਸੀ, ਕਹਿੰਦਾ ਨਸ਼ੇ ਆਏ, ਨਸ਼ੇ ਆਏ, ਜੇ ਵੋ ਅਸੀਂ ਐਂ ਕਰਿਆ। ਤਰਨ ਤਾਰਨ ਦੇ ਲੋਕਾਂ ਨੇ ਮੂੰਹ 'ਤੇ ਗੱਲਾਂ ਕਰਨ ਲੱਗ ਗਏ। ਉਹ ਕਹਿੰਦੇ ਜੀ ਸਾਡੇ ਤਾਂ ਨਸ਼ਾ ਬਹੁਤ ਆ, ਸਾਡੇ ਤਾਂ ਆਮ ਮਿਲਦਾ ਨਸ਼ਾ, ਜਿੱਥੋਂ ਮਰਜ਼ੀ ਚਿੱਟਾ ਲੈ ਲਓ। ਅਤੇ ਫਿਰ ਮੁੱਖ ਮੰਤਰੀ ਸਾਹਿਬ ਨੂੰ ਚੁੱਪ ਜੇ ਕਰਨਾ ਪੈ ਗਿਆ। ਫਿਰ ਉੱਥੋਂ ਚੁੱਪ ਜੇ ਢਲਕ ਜੀ ਬੋਚ ਕੇ, ਜਿਵੇਂ ਕਿ ਆਪਾਂ ਕਹਿ ਦਈਏ ਇੱਕ ਤਰ੍ਹਾਂ ਨਾਲ ਲੰਘ ਜੇ ਗਿਆ। ਦੂਜਾ ਇੱਕ ਇਹਨਾਂ ਦਾ ਜਿਹੜਾ ਭਾਈ ਧਰਨੇ ਵਾਲੇ ਇਹਨਾਂ ਦੇ ਪਿੱਛੇ ਪਏ ਹੋਏ ਨੇ ਜਿਹੜੇ ਹੱਥ ਧੋ ਕੇ, ਉਹਨਾਂ ਨੇ ਤਾਂ ਤਸੱਲੀਆਂ ਕਰਾਈਆਂ ਪਈਆਂ ਨੇ ਭਗਵੰਤ ਮਾਨ ਦੀਆਂ। ਵੱਖ ਵੱਖ ਜਥੇਬੰਦੀਆਂ ਸਾਰੀਆਂ ਇੱਥੇ ਪਹੁੰਚ ਚੁੱਕੀਆਂ ਨੇ, ਠੀਕ ਹੈ ਨਾ। ਜਿੱਧਰ ਨੂੰ ਭਗਵੰਤ ਮਾਨ ਦਾ ਰੋਡ ਸ਼ੋਅ ਹੁੰਦਾ, ਉੱਧਰ ਹੀ ਉਹ ਰੋਡ ਜਾਮ ਕਰ ਦਿੰਦੀਆਂ ਨੇ। ਯੂਨੀਅਨ ਪਹਿਲਾਂ ਹੀ ਪਹੁੰਚ ਕੇ ਉਹਨਾਂ ਨੂੰ ਪਤਾ ਲੱਗ ਜਾਂਦਾ, ਫਿਰ ਭਗਵੰਤ ਮਾਨ ਨੂੰ ਦੂਜੇ ਪਾਸੇ ਦੀ ਕੱਢਣਾ ਪੈਂਦਾ। ਉਹ ਰੋਡ ਬਲੋਕਿੰਗ ਹੋਣ ਦੇ ਕਾਰਨ ਜਿਹੜੇ ਉੱਥੋਂ ਦੇ ਲੋਕਲ ਲੋਕ ਨੇ ਤਰਨ ਤਾਰਨ ਦੇ, ਉਹ ਬਹੁਤ ਸਰਕਾਰ ਤੋਂ ਅੱਕੇ ਹੋਏ ਨੇ। ਇੱਕ ਤੁਹਾਨੂੰ ਪਤਾ ਇਹਨਾਂ ਨਾਲ ਤਾਂ ਗੱਡੀਆਂ ਮਾਂ ਦੇ ਪੁੱਤਾਂ ਨਾਲ 100-100 ਗੱਡੀ ਹੁੰਦੀ ਇੱਕ ਨਾਲ, ਇਹਦੀ ਮਾਂ, ਭੈਣ, ਘਰ ਵਾਲੀ ਆਪ 100-100 ਗੱਡੀ ਲੈ ਕੇ ਲੰਘਦੇ ਨੇ। ਹਰਮੀਤ ਸਿੰਘ ਸੰਧੂ ਨੂੰ ਕੱਲ੍ਹ ਰੋਡ ਸ਼ੋਅ ਕੱਢਿਆ ਤੀ, ਮਾਂ ਦੇ ਪੁੱਤ ਨੂੰ ਸਟਿੱਪਣੀ ਵਾਂਗੂ ਲਟਕਾਈ ਫਿਰਦੇ ਸੀ ਸਾਈਡ 'ਤੇ। ਅਕਾਲੀ ਦਲ ਵਾਲਿਆਂ ਨੇ ਬੜੇ ਕਮੈਂਟ ਕਰੇ, ਕਹਿੰਦੇ ਅਸੀਂ ਤਾਂ ਨਾਲ ਹਿੱਕ ਦਾ ਵਾਲ ਬਣਾ ਕੇ ਰੱਖਦੇ ਤੀ, ਆਹ ਦੇਖ ਲੈ ਤੇਰੇ ਨਾਲ ਕੀ ਕਰਿਆ। ਕਹਿੰਦੇ ਸਾਨੂੰ ਤਾਂ ਲੋਕ ਕਹਿੰਦੇ ਸਾਨੂੰ ਤਾਂ ਇਹ ਨਹੀਂ ਸਮਝ ਆ ਰਿਹਾ ਵੀ 2022 ਦੇ ਵਿੱਚ ਤਾਂ ਇਹੀ ਭਗਵੰਤ ਮਾਨ ਕਹਿੰਦਾ ਸੀ, ਕਹਿੰਦਾ ਜੇ ਨਸ਼ਾ ਖਤਮ ਕਰਨਾ ਤੁਸੀਂ ਤਰਨ ਤਾਰਨ ਸਾਹਿਬ ਦੇ ਵਿੱਚੋਂ ਤਾਂ ਹਰਮੀਤ ਸਿੰਘ ਸੰਧੂ ਨੂੰ ਵੋਟਾਂ ਨਾ ਪਾਇਓ। ਹੁਣ ਕਹਿੰਦੇ ਇਹੀ ਭਗਵੰਤ ਮਾਨ ਕਹਿ ਰਿਹਾ ਜੇ ਤੁਸੀਂ ਨਸ਼ਾ ਖਤਮ ਕਰਨਾ ਤਰਨ ਤਾਰਨ ਸਾਹਿਬ ਦੇ ਵਿੱਚੋਂ ਤਾਂ ਹਰਮੀਤ ਸਿੰਘ ਸੰਧੂ ਨੂੰ ਵੋਟਾਂ ਪਾ ਕੇ ਜਿਤਾਓ। ਲੋਕ ਕਹਿੰਦੇ ਅਸੀਂ ਤਾਂ ਕਨਫਿਊਜ਼ ਹੋਏ ਪਏ ਹਾਂ ਵੀ ਪਹਿਲਾਂ ਵਾਲੀ ਗੱਲ 'ਤੇ ਯਕੀਨ ਕਰੀਏ ਕਿ ਹੁਣ ਵਾਲੀ ਗੱਲ 'ਤੇ ਯਕੀਨ ਕਰੀਏ। ਪਹਿਲਾਂ ਕਹਿੰਦਾ ਸੀ ਵੋਟਾਂ ਨਾ ਪਾਇਓ, ਹੁਣ ਕਹਿੰਦੇ ਵੋਟਾਂ ਪਾ ਦਿਓ।
ਇੱਕ ਮਾਂ ਦੇ ਪੁੱਤ ਟਾਰਗੇਟ ਅਕਾਲੀ ਦਲ ਨੂੰ ਕਰੀ ਜਾਂਦੇ ਨੇ। ਅਕਾਲੀ ਦਲ ਨੇ ਐਂ ਕਰਿਆ, ਪਿਛਲੇ 15 ਸਾਲਾਂ ਤੋਂ ਅਕਾਲੀ ਦਲ ਦਾ ਐਮਐਲਏ ਤੀ, ਜੇ ਤੀ, ਵੋ ਤੀ। ਹੁਣ ਮਾਂ ਦੇ ਪੁੱਤਾਂ ਨੂੰ ਪੁੱਛਣ ਵਾਲਾ ਹੋਵੇ ਵੀ ਉਹੀ ਕੈਂਡੀਡੇਟ ਤਾਂ ਹੁਣ ਤੁਸੀਂ ਲੈ ਲਿਆ। ਤੁਸੀਂ ਉਹਨਾਂ 'ਤੇ ਤਾਂ ਨਾ ਤਾਂ ਇਲਜ਼ਾਮ ਲਾਵੋ, ਉਹ ਤਾਂ ਤੁਹਾਡੇ ਵਾਲੀ ਗੱਡੀ 'ਤੇ ਚੜ੍ਹਿਆ ਫਿਰਦਾ ਹੁਣ, ਜਿਹੜਾ 15 ਸਾਲਾਂ ਦਾ ਉਹਨਾਂ ਦਾ ਤੀ। ਸੋ ਹੁਣ ਆਹ ਦੇਖਿਓ ਤੁਸੀਂ ਲਾਈਵ ਕਿਵੇਂ ਲੋਕ ਤਸੱਲੀਆਂ ਕਰਾਉਂਦੇ ਨੇ, ਤੁਹਾਨੂੰ ਸੁਣਾਉਣੇ ਆ ਲਾਈਵ, ਆਪ ਹੀ ਦੇਖਿਓ ਤੁਸੀਂ ਕਿਵੇਂ ਜਥੇਬੰਦੀਆਂ ਨੇ ਵਾਲੇ।
ਕਹਿ ਰਿਹਾ ਇਹਨੂੰ ਜਿਤਾ ਦਿਓ, ਲੋਕਾਂ ਨੂੰ ਨਸ਼ੇ ਤੋਂ ਬਚਾ ਲਓਗੇ। ਮੁੱਖ ਮੰਤਰੀ ਸਾਹਿਬ, ਇਹ ਐ ਮਸਲੇ ਹੱਲ ਨਹੀਂ ਹੋਣੇ।
ਸੇਮ ਕੰਮ ਕਰ ਰਿਹਾ, ਬਟ ਤਨਖਾਹ ਸਾਡੀ 6000 ਰੁਪਇਆ ਆ। ਜਿਹੜੇ ਫੋਕੇ ਵਾਅਦੇ, ਜਿਹੜੇ ਅਸੀਂ ਅਜੇ ਵੀ ਰੁਲ ਰਹੇ ਆ, ਜਿਹੜੇ ਕਹਿ ਰਹੇ ਕਿ ਨਾ ਅਸੀਂ ਸਾਰੇ ਪੱਕੇ ਕਰਤੇ, ਕੋਈ ਕੱਚਾ ਰਹਿਣ ਨਹੀਂ ਦੇਣਾ, ਪਰ ਅੱਜ ਅਸੀਂ ਦੱਸਦੇ ਕਿ ਅਸੀਂ ਅੱਜ ਵੀ 6000 ਤੇ ਕੰਮ ਕਰ ਰਹੇ ਆ, ਅੱਜ ਵੀ ਅਸੀਂ ਧੱਕੇ ਖਾ ਰਹੇ ਆ, ਸਾਨੂੰ ਰੈਗੂਲਰ ਕਰੋ।
ਸਾਨੂੰ ਇਹੀ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ, ਕਹਿੰਦੇ 6000 ਤੋਂ ਜ਼ਿਆਦਾ ਤਾਂ ਤੁਹਾਡੇ ਨਰੇਗਾ ਮਜ਼ਦੂਰ ਨੇ ਜਿਹੜੇ ਉਹ ਕੰਮ ਤਨਖਾਹ ਲੈਂਦੇ ਨੇ, ਤੁਸੀਂ ਇੱਕ ਅਧਿਆਪਕ ਨਿਰਮਾਤਾ ਹੋ ਕੇ ਸਮਾਜ ਦਾ, ਤੁਸੀਂ 6000 ਰੁਪਏ ਤੇ ਕਿਵੇਂ ਕੰਮ ਕਰਦੇ ਹੋ? ਸਾਡੇ ਨਾਲ ਫਿਲੌਰ ਵਿਖੇ ਪ੍ਰੈਸ ਕਾਨਫਰੰਸ ਮੀਟਿੰਗ ਦੇ ਵਿੱਚ ਵਾਅਦਾ ਕਰਿਆ ਸੀ ਮੁੱਖ ਮੰਤਰੀ ਸਾਹਿਬ ਨੇ ਕਿ ਤੁਹਾਡਾ 6000 ਤੋਂ ਵਾਧਾ ਕਰਕੇ ਜੀ 18,000 ਤਨਖਾਹ ਕਰਾਂਗੇ, ਪਰ ਅੱਜ ਤੱਕ ਉਹ ਵਾਅਦਾ ਵਫਾ ਨਹੀਂ ਹੋਇਆ।
6000 ਨਾਲ ਸਾਡਾ ਕੋਈ ਗੁਜ਼ਾਰਾ ਨਹੀਂ ਹੋ ਰਿਹਾ ਤੇ ਸਾਨੂੰ ਆਰਡਰ ਨਹੀਂ ਮਿਲ ਰਹੇ। ਸਾਡਾ 2 ਸਾਲ ਹੋ ਗਏ ਪਾਲਿਸੀ ਪੂਰੀ ਹੋਈ ਨੂੰ, ਹੁਣ ਅਸੀਂ 12 ਸਾਲ ਹੋ ਗਏ ਕੰਮ ਕਰਦਿਆਂ ਨੂੰ 6000 ਤੇ। ਜੇ ਸਾਨੂੰ ਇਹਨਾਂ ਨੇ ਆਰਡਰ ਨਾ ਦਿੱਤੇ ਇਸ ਜਿਮਨੀ ਚੋਣ ਦੇ ਵਿੱਚ, ਅਸੀਂ ਇੱਥੋਂ ਦੇ ਹੀ ਰਹਿਣ ਵਾਲੇ ਆ, ਅਸੀਂ ਆਪਣੇ ਘਰ ਘਰ ਜਾ ਕੇ ਇਹਨਾਂ ਦੀਆਂ ਵੋਟਾਂ ਖਰਾਬ ਕਰਾਂਗੇ, ਇਹਨਾਂ ਨੂੰ ਅਸੀਂ ਵੋਟ ਨਹੀਂ ਪੈਣ ਦੇਵਾਂਗੇ।